ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਫੂਲੇ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ, ਤੇ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਕਿ ਇੱਕ ਜਰਸੀ ਸਾਹਿਵਾਲ ਵੈੜ ਵਿਕਾਊ ਆ, ਜਿਹੜੀ ਕਿ ਗੱਭਣ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਫੇਸਬੁੱਕ ਨੂੰ ਫੋਲੋ ਨਹੀਂ ਕੀਤਾ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਤੇ ਸਾਰੀ ਜਾਣਕਾਰੀ ਲੈਂਦੇ ਆ ਦੋਸਤੋ ਤੇ ਤੁਹਾਡੇ ਨਾਲ ਸਾਂਝੀ ਕਰਦੇ ਆ। ਤੇ ਘਰ ਦੀ ਵਹਿੜ ਆ ਦੋਸਤੋ, ਇੱਕ ਤਾਂ ਆਹ ਜਿਹੜੀ ਗਾਂ ਹੈ ਇਹ ਵਿਕਾਊ ਆ, ਤੇ ਆਹ ਪਸ਼ੂ ਆ ਜਿਹੜੇ ਇਹ ਇਹਨਾਂ ਦੇ ਘਰ ਦੇ ਆ। ਆਹ ਇਸੇ ਵਹਿੜ ਦੀ ਧੀ ਆ ਪਹਿਲੇ ਸੂਏ ਦੀ। ਤੇ ਡਿਟੇਲ ਆਪਾਂ ਲੈਨੇ ਆ ਦੋਸਤੋ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਆਪਣਾ ਨਾਮ ਦੱਸਿਓ ਜੀ ਅੰਕਲ ਜੀ।
ਜਗਰੂਪ ਸਿੰਘ।
ਜਗਰੂਪ ਸਿੰਘ। ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਚੁਰਾਨਵੇਂ ਇੱਕ ਸੌ ਬਹੱਤਰ
ਚੁਰਾਨਵੇਂ ਇੱਕ ਸੌ ਬਹੱਤਰ
ਅਠਵੰਜਾ ਸੱਤ ਸੌ ਪੰਜਾਹ
ਅਠਵੰਜਾ ਸੱਤ ਸੌ ਪੰਜਾਹ। ਠੀਕ ਹੈ ਜੀ। ਇਹ ਗਾਂ ਆਪਣੇ ਘਰ ਦੀ ਹੈ ਜੀ?
ਘਰ ਦੀ, ਘਰ ਦੀ ਬਿਲਕੁਲ।
ਠੀਕ ਹੈ ਜੀ। ਤੇ ਕਿੰਨਵਾਂ ਸੂਆ ਸੂਣਾ ਇਹਨੇ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਕਿੰਨੇ ਕੁ ਦਿਨ ਲੈਂਦੀ ਹੈ ਜੀ?
ਬਸ ਆਹੀ ਪੰਜ ਸੱਤ ਕੁ ਦਿਨ ਕੱਢੂਗੀ ਜੀ।
ਪੰਜ ਸੱਤ ਦਿਨ। ਤੇ ਕੀ ਦੁੱਧ ਰਿਕਾਰਡ ਆ ਜੀ?
ਹਾਂ ਬਸ। ਦੁੱਧ ਇਹਦਾ ਪੰਦਰਾਂ ਕਿੱਲੋ ਹੈਗਾ ਜੀ ਦੋ ਡੰਗਾਂ ਦਾ।
ਦੋ ਟਾਈਮਾਂ ਦਾ ਪੰਦਰਾਂ ਕਿਲੋ।
ਹੋ ਹੋ ਇਹ ਤੀਜਾ।
ਤੇ ਕਿੰਨਵਾਂ ਸੂਆ ਸੂੰਦੀ ਹੈ ਜੀ? ਤੀਜਾ। ਤੇ ਸੀਮਨ ਵਗੈਰਾ ਕੋਈ ਭਰਾਏ ਦਾ ਪਤਾ ਹੈ ਕਿਹੜਾ ਭਰਾ ਹੈ?
ਇਹ ਹੈਗਾ ਜੀ ਆਪਣੇ ਮ- ਆਹ ਸਾਹੀਵਾਲ ਨਸਲ ਦਾ ਹੈ ਜੀ।
ਸਾਹੀਵਾਲ ਨਸਲ।
ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਸਾਹੀਵਾਲ ਦਾ ਸੀਮਨ ਭਰਾਇਆ,
ਮਨੀਸ਼ ਗੋਇਲ ਦਾ ਮੁਕਤਸਰ ਜਿਹੜਾ ਅ, ਡਾਕਟਰ ਆ, ਉਹ ਧਰ ਕੇ ਗਿਆ ਸੀ, ਮਨੀਸ਼ ਗੋਇਲ।
ਮਨੀਸ਼ ਗੋਇਲ ਡਾਕਟਰ। ਠੀਕ ਹੈ ਜੀ।
ਹਾਂਜੀ ਹਾਂਜੀ। ਆਪਾਂ ਇਸ ਦੂਜਾ ਤਾਂ ਵਰਤਦੇ ਹੀ ਨਹੀਂ ਪਸ਼ੂ ਵਾਲਾ।
ਠੀਕ ਹੈ। ਕਿਸੇ ਨਾਂ ਦਾ ਨਹੀਂ ਪਤਾ ਸੀਮਨ ਦੇ ਦਾ ਕੀ ਨਾਂ ਸੀ?
ਨਹੀਂ, ਇੰਨਾ ਨਹੀਂ ਪਤਾ ਜੀ।
ਠੀਕ ਹੈ ਜੀ, ਕੋਈ ਗੱਲ ਨਹੀਂ। ਲਓ ਵੀ ਸਾਹੀਵਾਲ ਚ ਪੈਂਦੀ ਹੈ ਦੋਸਤੋ, ਤੇ ਥਣ ਥੁਣ ਬਹੁਤ ਚੰਗਾ, ਤੁਹਾਨੂੰ ਹੱਥ ਵੀ ਮਾਰ ਕੇ ਦਿਖਾਵਾਂਗੇ। ਸੀਲ ਸਲੱਗ ਬਹੁਤ ਜ਼ਿਆਦੇ ਆ, ਦੇਖ ਸਕਦੇ ਹੋ। ਥਣ ਬਹੁਤ ਮੋਟਾ ਹੈ ਤੇ ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਨੇ ਆ। ਹਵਾਨਾ ਦੇਖ ਸਕਦੇ ਹੋ ਤੁਸੀਂ, ਹਜੇ ਵੱਟ ਹੈਗੇ ਆ, ਇਹ ਕੱਢ ਲੈਣੇ ਨੇ ਜਦੋਂ ਕਿ ਸੂਣਾ।
ਹਾਂ ਹਾਂ।
ਸੀਲ ਸਲੱਗ ਬਹੁਤ ਆ ਦੋਸਤੋ, ਮੂਹਰਲੇ ਥਣ ਨਾਲ ਮੂਹਰਲਾ ਬਰਾਬਰ ਆ ਤੇ ਮਗਰਲੇ ਨਾਲ ਮਗਰਲਾ ਬਰਾਬਰ ਆ। ਲਓ ਵੀ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਤੀ ਆ।
ਮੱਝ ਵਰਗੇ ਮੋਟੇ ਥਣ।
ਬਹੁਤ ਪੀੜ੍ਹੀ ਦੇ ਪਾਵੇ ਵਰਗੇ ਮੋਟੇ ਆ ਦੋਸਤੋ, ਚਾਰਾਂ ਚੁੰਡਾਂ ਤੇ ਲੱਗੇ ਆ। ਮਗਰਲੇ ਨਾਲ ਮਗਰਲਾ ਬਰਾਬਰ ਆ ਤੇ ਮੂਹਰਲੇ ਨਾਲ ਮੂਹਰਲਾ ਬਰਾਬਰ ਆ, ਦੇਖ ਸਕਦੇ ਹੋ ਤੁਸੀਂ। ਇੱਧਰ ਝਾਲਰ ਵੀ ਮੂਹਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਤੇ ਬੰਨ ਵੀ ਛੋਟੀ ਜੀ ਹੈਗੀ ਆ। ਕੱਦ ਕਾਠ ਠੀਕ ਆ, ਪਿਓਰ ਸਾਹੀਵਾਲ ਚ ਪੈਂਦੀ ਆ ਦੋਸਤੋ। ਤੋਰ ਕੇ ਤੁਹਾਨੂੰ ਦਿਖਾ ਦਿੰਦੇ। ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਹਵਾਨੇ ਦੀ ਸਾਫ਼ ਸੁਥਰੀ ਜੱਜਮੈਂਟ ਆ ਜਿਹੜੀ ਉਹ ਆ ਜਾਣੀ, ਦੇਖ ਸਕਦੇ ਹੋ ਤੁਸੀਂ।
ਕੋਈ ਨਹੀਂ, ਕੋਈ ਨੀ।
ਬਾਹਲੀ ਸੀਲ ਸਲਾਗਾ, ਨਾ ਕੋਈ ਕਾਹਲ ਕਰਦੀ, ਆਰਾਮ ਨਾਲ ਤੁਰੀ ਜਾਂਦੀ ਹੈ, ਦੇਖ ਸਕਦੇ ਹੋ ਤੁਸੀਂ। ਤੁਰ ਲਓ ਜੀ, ਤੁਰ ਲਓ।
ਐਂ ਧੁੱਪ ਵਾਲੇ ਪਾਸੇ ਮੋੜ ਲਿਆ, ਮੋੜ ਲਓ। ਚਲੋ ਚਲੋ ਚਲੋ, ਲਓ ਜੀ, ਲੈ ਚਲੋ ਲੈ ਚਲੋ। ਹਵਾਨਾ ਬਹੁਤ ਵਧੀਆ ਤੇ ਸਾਫ ਸੁਥਰਾ ਬਣਾਇਆ ਵਾ। ਇਹ ਦੋਸਤੋ ਨਸਲ ਆ ਜਿਹੜੀ, ਇਹ ਸੀਲ ਸਲੱਗ ਘੱਟ ਮਿਲਦੀ ਹੈ ਵੈਸੇ ਵੇਖਣ ਨੂੰ ਤੇ, ਪਰ ਇਹ ਸੀਲ ਆ ਵਿਚਾਰੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਿਨਾਂ ਨਿਆਣੇ ਤੋਂ ਥਣਾਂ ਤੇ ਹੱਥ ਮਾਰ ਰਹੇ ਅੰਕਲ ਜੀ, ਜਮਾਂ ਨਹੀਂ ਹਿੱਲਦੀ ਗੀ। ਇਹ ਸੀਲ ਸਲੱਗ ਦੀ ਦੋਸਤੋ ਸਬੂਤ ਆ ਤੁਹਾਡੇ ਸਾਹਮਣੇ ਆ। ਠੀਕ ਹੈ ਜੀ, ਬਸ ਉੱਠ ਖੜੋ ਜੀ। ਹਾਂਜੀ, ਇਹਦਾ ਕੀ ਮੁੱਲ ਰੱਖਿਆ ਅੰਕਲ ਜੀ?
ਉਹ ਜਿਹੜਾ ਕੋਈ ਫੋਨ ਕਰੂਗਾ ਦੱਸਣਗੇ ਵੇਖ ਕੇ ਤੇ ਉਦੋਂ ਆਪਾਂ ਮੌਕੇ ਤੇ ਮੌਕੇ ਤੇ ਦੱਸ ਦਿਆਂਗੇ।
ਬਸ ਠੀਕ ਆ, ਫੋਨ ਤੇ ਦੱਸ ਦਿਓ ਜੀ। ਠੀਕ ਹੈ ਜੀ। ਲਓ ਵੀ ਸੱਜਣੋ, ਮੁੱਲ ਫੋਨ ਤੇ ਹੋ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਤੀਜਾ ਸੂਆ ਸੂਣ ਵਾਲੀ ਆ, ਚੰਗੇ ਸੀਮਨ ਤੋਂ ਗੱਭਣ, ਤੇ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਲੱਗ ਰਿਹਾ ਚੱਲਿਆ, ਤੇ ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ।
ਪਸੰਦ ਹੋਏ ਉਹ ਆ ਜਦੋਂ ਮਰਜ਼ੀ ਇਹਦਾ ਵੇਖ ਕੇ ਤੁਸੀਂ ਕੱਢ ਸਕਦੇ ਆ।
ਠੀਕ ਹੈ ਜੀ।
ਆਹ ਨੰਬਰ ਜਿਹੜਾ ਹੈਗਾ ਇਹ ਇਹਦਾ ਹਾਂ ਟੈਗ ਨੰਬਰ ਆ ਉਹਦਾ ਵੀ ਹੈ, ਇਹ ਰਜਿਸਟਰਡ ਆ।
ਹਾਂਜੀ ਹਾਂਜੀ, ਇਹ ਟੈਗ ਨੰਬਰ ਹੈ ਜੀ ਇਹ। ਠੀਕ ਹੈ ਠੀਕ ਹੈ ਜੀ।
ਇਹ ਇੱਕੀ ਹਜ਼ਾਰ ਇਹਦਾ ਨਾਮ ਲਿਆ ਸੀ, ਇੱਕੀ ਹਜ਼ਾਰ ਉਹ ਪਰਲੀ ਵੈੜ ਦਾ ਪਿਛਲੇ ਸਾਲ।
ਨਾ ਹੋ।
ਹਾਂ, ਉੱਥੇ ਸੀਤੋ ਨੂੰ ਕੈਂਪ ਲੱਗਿਆ ਸੀ ਸਾਹੀਵਾਲ ਆ, ਖੁੱਡੀਆਂ ਵਾਲਾ ਆਪਣੇ ਮੰਤਰੀ ਜੀ ਆਏ ਸੀ, ਉਹਨਾਂ ਨੇ ਇੱਕੀ ਹਜ਼ਾਰ ਦਾ ਨਾਮ ਦਿੱਤਾ ਸੀ।
ਅੱਛਾ ਜੀ, ਠੀਕ ਹੈ ਠੀਕ ਹੈ
ਉਹ ਡਰਮ ਉਹ ਪਰਲਾ, ਉਹ ਨੀਲਾ ਡਰਮ ਚਾਲੀ ਚਾਲੀ ਲੀਟਰ ਦੇ
ਠੀਕ ਹੈ ਜੀ। ਅੱਛਾ, ਕੈਲਸ਼ੀਅਮ ਦੇ ਡਰਮ ਮਿਲੇ ਸੀ, ਉਹ ਵਿਖਾ ਦਿੰਦੇ ਆ ਤੁਹਾਨੂੰ। ਇਹ ਆਹ ਡਰਾਮਾ ਜਿਹੜੇ ਇਹ ਇਨਾਮ ਦੇ ਮਿਲੇ ਸੀਗੇ ਕੈਲਸ਼ੀਅਮ ਦੇ।
ਆ ਦੋ ਤਾਂ ਅਸੀਂ ਕਿਸੇ ਨੂੰ ਦੇ ਦੇ ਸੀ, ਫਿਰ ਮੈਂ ਕਿਹਾ ਚੱਲ ਤੁਸੀਂ ਲੈ ਲਓ ਯਾਰ।
ਠੀਕ ਹੈ ਜੀ ਠੀਕ ਹੈ ਜੀ।
ਹਾਂ, ਥੋੜੀਆਂ
ਵਾਹ ਜੀ ਵਾਹ। ਇਹ ਚ ਕੀਤੇ ਗਏ ਨਸਲ ਦੇ ਮੁਕਾਬਲੇ ਕੀਤੇ ਸੀ।
ਇਹ ਨਸਲ ਦਾ ਵੀ ਤੇ ਚਵਾਈ ਦਾ ਵੀ। ਉਹ ਨਸਲ ਮਤਲਬ ਕਿ ਇਹ ਉਹ ਗੱਭ ਸੀਗੀ ਤੇ ਆ ਹੁਣ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਆਇਆ ਜੀ ਇਹਦਾ, ਹਜ਼ਾਰ ਰੁਪਈਆ ਆਇਆ ਜੀ ਦੋਨਾਂ ਦਾ ਚਵਾਈ ਦਾ।
ਠੀਕ ਹੈ ਜੀ, ਠੀਕ ਹੈ ਠੀਕ ਹੈ ਜੀ, ਠੀਕ ਠੀਕ ਹੈ ਜੀ। ਅੱਛਾ, ਪਿਛਲੇ ਮਹੀਨੇ ਵੀ ਬੈਂਕ ਦੇ ਖਾਤੇ ਦੇ ਵਿੱਚ ਆ ਗਿਆ।
ਹਾਂ ਹਾਂ ਆਇਆ ਹੈਗਾ।
ਵਾਹ ਜੀ ਵਾਹ।
ਹਾਂ, ਤੇ ਉਹ
ਲਓ ਵੀ ਸੱਜਣੋ, ਰਜਿਸਟਰਡ ਆ ਇਹ।
ਸੰਦੀਪ, ਉਹ ਜਿਹੜਾ ਸੰਦੀਪ ਚਵਾਈ ਦਾ ਜਿਹੜਾ ਸਾਹਿਵਾਲ ਨਸਲ ਦਾ ਪ੍ਰੋਜੈਕਟ ਦਾ ਫਾਜ਼ਿਲਕਾ ਦੇ ਅਧੀਨ ਇੱਥੇ ਕੰਮ ਕਰ ਰਿਹਾ, ਉਹ ਉਹਨੇ ਮਤਲਬ ਕਿ ਪਿਛਲੇ ਮਹੀਨੇ ਪਵਾਇਆ ਹੈਗਾ।
ਠੀਕ ਹੈ ਜੀ, ਠੀਕ।
ਹਾਂ, ਇਹ ਰਜਿਸਟਰਡ ਆ, ਆਨਲਾਈਨ ਚੜਿਆ ਨੰਬਰ 'ਚ ਨੋਟ ਕਰ ਲਓ, ਜਦੋਂ ਮਰਜ਼ੀ ਇਹਦਾ ਚੈੱਕ ਕਰ ਸਕਦੇ, ਮੇਰਾ ਨਾਮ ਭਰ ਕੇ ਤੇ ਆਹ ਭਰ ਕੇ ਨਾਲ
ਲਓ ਵੀ ਆਹ ਰਜਿਸਟਰਡ ਚੈੱਕ ਕਰ ਸਕਦੇ ਹੋ ਤੁਸੀਂ, ਨੰਬਰ ਤੁਹਾਨੂੰ ਨੇੜੇ ਕਰਕੇ ਦਿਖਾਤਾ। ਸਾਹਿਵਾਲ ਦੇ ਵਿੱਚ ਇਹ ਰਜਿਸਟਰਡ ਹੋਈ ਆ ਵੈੜ, ਤੇ ਆਹ ਇਹਦੀ ਪਹਿਲੇ ਸੂਏ ਦੀ ਵੈੜ ਆ ਜੀ,
ਆਹ ਉਹਦੀ ਵੱਡੀ ਆਪਣੀ ਵੈੜ ਪਹਿਲੇ ਦੀ। ਇਹਦਾ ਬੱਚਾ ਹੁਣ ਇਕਵੰਜਾ ਹਜ਼ਾਰ 'ਚ ਗਿਆ ਜੀ, ਪੂਨੇ ਗਿਆ।
ਇਕਵੰਜਾ ਹਜ਼ਾਰ ਦਾ।
ਹਾਂਜੀ ਹਾਂਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਲਓ ਵੀ ਸੱਜਣੋ, ਫੋਨ
ਆ ਵੀ ਆ ਆ ਵੀ ਸੀਲ, ਜਿਵੇਂ ਮਰਜ਼ੀ ਕੋਈ ਹੱਥ ਉੱਤੇ ਲਾਈ ਜਾਓ।
ਇਹ ਵੀ ਵਿਕਾਊ ਹੈ ਜੀ?
ਨਾ ਜੀ ਨਾ, ਇਹ ਨਹੀਂ ਵੇਚਣੀ।
ਇਹ ਨਹੀਂ ਵੇਚ।
ਇਹ ਤਾਂ ਜਦੋਂ ਹੁਣੇ ਤਾਂ ਦੋ ਮਹੀਨੇ ਡੇਢ ਕੁ ਮਹੀਨਾ ਹੋਇਆ ਟੀਕਾ ਧਰੇ ਨੂੰ, ਪਸ਼ੂ ਸਾਰੇ।
ਠੀਕ ਆ। ਤੇ ਨੰਬਰ ਤੇ ਬਾਈ ਫੋਨ ਕਰ ਲਿਓ, ਅੰਕਲ ਜੀ ਨਾਲ ਸਾਰੀ ਗੱਲਬਾਤ ਤੁਹਾਨੂੰ ਸਮਝਾ ਦੇਣਗੇ। ਤੇ ਸਾਡਾ ਨੰਬਰ ਦੋਸਤੋ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਤੇ ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦੀ ਅਜਿਹੀ ਨਵੀਂ ਵੀਡੀਓ ਦੇ ਨਾਲ।